ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬੱਗਾ ਸਿੰਘ ਜੀ ਮਹਾਂਪੁਰਸ਼ ਹੀਰੋਂ ਕਲਾਂ ਵਾਲੇ, ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਸ਼ੁਰੂ ਹੋ ਰਿਹਾ ਹੈ। ਕੱਲ੍ਹ ਨੂੰ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੋਣਗੇ, ਪਿੰਡ ਦੇ ਵਿੱਚ ਜਾਣਗੇ। ਸੋ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸੰਤ ਬਾਬਾ ਬੱਗਾ ਸਿੰਘ ਜੀ, ਜਿੱਥੇ ਸੁੰਦਰ ਦੀਪਮਾਲਾ ਸਜਾਵਟ ਕੀਤੀ ਹੋਈ ਹੈ ਔਰ ਨਾਲ ਹੀ ਇੱਧਰ ਪਿੰਡ ਦੇ ਨੌਜਵਾਨ ਕੱਲ੍ਹ ਦੇ ਜਿਹੜੇ ਨਗਰ ਕੀਰਤਨ ਦੀਆਂ ਤਿਆਰੀਆਂ ਬਿਲਕੁਲ ਮੁਕੰਮਲ ਕਰ ਰਹੇ ਨੇ। ਗੁਰੂ ਸਾਹਿਬ ਜੀ ਦੀ ਸੁੰਦਰ ਪਾਲਕੀ ਦੀ ਸਜਾਵਟ ਤੁਸੀਂ ਦੇਖ ਰਹੇ ਹੋ, ਕਿੰਨੇ ਸੋਹਣੇ ਟਰੈਕਟਰ ਇਹਨਾਂ ਨੌਜਵਾਨਾਂ ਨੇ ਸਜਾਏ ਆ। ਪਿਛਲੇ ਕਾਫੀ ਦਿਨਾਂ ਤੋਂ, ਲਗਭਗ 20-25 ਦਿਨਾਂ ਤੋਂ ਇਹ ਨੌਜਵਾਨ ਜਿਹੜੇ ਆ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ। ਪਹਿਲਾਂ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਨੂੰ ਸਫਾਈ ਕੀਤੀ, ਨਵੀਆਂ ਬਿਲਡਿੰਗਾਂ ਦੇ ਵਿੱਚ ਜਿਹੜਾ ਬਰੀਕ ਰੋੜਾ ਟੁੱਟ ਭੱਜ ਸੀ ਉਸ ਨੂੰ ਸਾਰੀ ਨੂੰ ਸਫਾਈ ਕੀਤੀ, ਦੀਵਾਨ ਹਾਲ ਦੀ ਸਫਾਈ ਕੀਤੀ। ਤੁਸੀਂ ਦੀਵਾਨ ਹਾਲ ਦੇਖ ਰਹੇ ਹੋ, ਇਸ ਦੀ ਸਫਾਈ। ਕੱਲ੍ਹ ਨੂੰ ਇੱਥੇ ਦਿਨੇ ਦੀਵਾਨ ਸਜਣਗੇ ਪਰਸੋਂ ਨੂੰ। ਸੋ ਉਹ ਕੱਲ੍ਹ ਨੂੰ ਇਹ ਨੌਜਵਾਨ ਸਾਰੇ ਦੀਵਾਨ ਹਾਲ ਦੀ ਵਿਛਾਈ ਵੀ ਕਰਨਗੇ। ਔਰ ਅੱਜ ਇਹ ਕੱਲ੍ਹ ਦੇ ਨਗਰ ਕੀਰਤਨ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਬਿਲਕੁਲ ਬੜੇ ਹੀ ਭਾਵਨਾ ਦੇ ਨਾਲ ਜਿਹੜਾ ਇਹ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਗੁਰੂ ਸਾਹਿਬ ਜੀ ਦੀ ਸੁੰਦਰ ਪਾਲਕੀ ਸਜਾਈ ਗਈ ਹੈ। ਔਰ ਇਸ ਦੇ ਨਾਲ ਹੀ ਨਗਾਰੇ ਵਾਲੀ ਟਰਾਲੀ, ਉਹ ਤੁਸੀਂ ਦੇਖ ਰਹੇ ਹੋ, ਉਸ ਦੇ ਵਿੱਚ ਨਗਾਰਾ ਜਿਹੜਾ ਹੈਗਾ ਉਹ ਰੱਖਿਆ ਜਾਵੇਗਾ। ਹੋਰ ਬਹੁਤ ਸਾਰੇ ਟਰੈਕਟਰ ਜਿਹੜੇ ਹੈ ਸੇਵਾਦਾਰਾਂ ਨੇ, ਨੌਜਵਾਨਾਂ ਨੇ ਕਲੀ ਲਈ ਲਗਾਏ ਨੇ। ਗੁਰੂ ਸਾਹਿਬ ਜੀ ਦੇ ਸਥਾਨਾਂ ਲਈ ਜੋ ਰਸਦ ਇਕੱਠੀ ਹੋਵੇਗੀ ਉਸ ਲਈ ਟਰੈਕਟਰ ਟਰਾਲੀਆਂ ਔਰ ਕਲੀ ਦੀ ਸੇਵਾ ਨੌਜਵਾਨ ਕਰਨਗੇ, ਜਿਹੜਾ ਕਿ ਅੱਜ ਇਹਨਾਂ ਨੇ ਸਾਰਾ ਦਿਨ ਲੱਗ ਕੇ ਉਹ ਕਲਰ ਵਗੈਰਾ ਵੀ ਜਿਹੜੇ ਹੈ ਤਿਆਰ ਕੀਤੇ ਆ। ਗੁਰੂ ਪਾਤਸ਼ਾਹ ਜੀ ਸਾਰੇ ਹੀ ਨੌਜਵਾਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹ ਲਗਭਗ 20-25 ਦਿਨਾਂ ਤੋਂ ਇਹ ਨੌਜਵਾਨ ਜਿਹੜੇ ਹੈ ਲਗਾਤਾਰ ਸੇਵਾਵਾਂ ਕਰ ਰਹੇ ਨੇ। ਇੱਕ ਤੋਂ ਇੱਕ ਵੱਧ ਚੜ੍ਹ ਕੇ ਜਿਹੜੇ ਸੇਵਾ ਕਰਦੇ ਆ ਮਹਾਂਪੁਰਸ਼ਾਂ ਦੇ ਪਾਵਨ ਸਥਾਨਾਂ ਤੇ। ਸੋ ਸਾਰੀ ਸੰਗਤ ਨੇ ਕੱਲ੍ਹ ਨੂੰ ਨਗਰ ਕੀਰਤਨ ਦੇ ਵਿੱਚ ਦਰਸ਼ਨ ਦੀਦਾਰੇ ਬਖਸ਼ਣੇ ਔਰ ਹਾਜ਼ਰੀਆਂ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਸਾਰਾ ਦਿਨ ਹੀ ਨਗਰ ਦੇ ਵਿੱਚ ਲਗਭਗ 16-17 ਜਿਹੜੇ ਪੜਾਅ ਹੈ, ਉੱਥੇ ਢਾਡੀ ਸਿੰਘ ਜਿਹੜੇ ਆ ਉਹ ਵਾਰਾਂ, ਕਵੀਸ਼ਰੀ ਸਿੰਘ ਕਵੀਸ਼ਰੀਆਂ ਪੇਸ਼ ਕਰਨਗੇ। ਸੋ ਸਾਰਾ ਦਿਨ ਇਸ ਟਰਾਲੀ ਦੇ ਵਿੱਚ ਕੀਰਤਨ, ਗੁਰਬਾਣੀ ਸ਼ਬਦ ਕੀਰਤਨ ਹੋਵੇਗਾ। ਸੋ ਸਾਰੀ ਸੰਗਤ ਪਿੰਡ ਦੀ ਵੀ ਔਰ ਬਾਹਰੋਂ ਵੀ ਜੋ ਵੀ ਸੰਗਤ ਵੀਡੀਓ ਦੇਖ ਰਹੀ ਹੈ, ਉਹ ਕੱਲ੍ਹ ਨੂੰ ਪਿੰਡ ਹੀਰੋਂ ਕਲਾਂ ਵਿਖੇ ਇਹਨਾਂ ਮਹਾਨ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਿਓ। ਅੱਗੇ 3 ਦਿਨ ਹੋਰ ਇਹ ਸਮਾਗਮ ਜਿਹੜੇ ਆ ਚੱਲਣਗੇ। 28 ਫਰਵਰੀ ਨਗਰ ਕੀਰਤਨ ਦਾ ਦਿਨ ਹੈ। 1 ਅਤੇ 2 ਮਾਰਚ ਨੂੰ ਜਿਹੜਾ ਹੈਗਾ ਦੀਵਾਨ ਹਾਲ ਦੇ ਵਿੱਚ ਦੀਵਾਨ ਸਜਣਗੇ ਔਰ ਫ੍ਰੀ ਮੈਡੀਕਲ ਕੈਂਪ ਵੀ ਜਿਹੜੇ ਆ ਇੱਥੇ ਲੱਗਣਗੇ ਅੱਖਾਂ ਦੇ, ਉਹ ਵੀ ਜਿਸ ਵੀ ਮਾਈ ਭਾਈ ਨੂੰ ਲੋੜ ਹੋਵੇ ਉਹ ਆਪਣੀ ਚੈੱਕਅਪ ਜਿਹੜੇ ਆ ਉਹ ਕਰਵਾ ਸਕਦਾ ਹੈ। ਪਿੰਡ ਦੀ ਪੰਚਾਇਤ ਦਾ ਵੱਡਾ ਸਹਿਯੋਗ ਰਿਹਾ ਉਸ ਕੈਂਪ ਦੇ ਵਿੱਚ। ਪੰਚਾਇਤ ਵੱਲੋਂ ਇਹ ਜਿਹੜਾ ਕੈਂਪ ਹੈ ਉਹ ਆਯੋਜਿਤ ਕੀਤਾ ਗਿਆ ਹੈ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।